ਤੇ ਸਾਰੇ ਜਾਣਦੇ ਹੀ ਆ ਕਿ ਕਿਵੇਂ ਉਹ ਟਾਈਮ ਪੱਤਰ ਵਾਸਤੇ ਪੰਜਾਬ ਅੰਦੋਲਨ ਦਾ ਮਾਣ ਦਿੱਤਾ। ਤੇ ਮੈਂ ਬਾਜਵਾ ਜੀ ਜਦੋਂ ਮੇਰੇ ਘਰ ਆਏ ਆ।
ਆਓ ਜੀ, ਆਓ।
ਲੀਡਰ, ਸਾਡੇ ਬਹੁਤ ਹੀ ਸਤਿਕਾਰਯੋਗ।
ਕਿ Tarn Taran ਅਸੈਂਬਲੀ ਹਲਕਾ ਜਿੱਥੇ ਵੀ ਪੰਜਾਬ ਪ੍ਰਦੇਸ਼ ਕਾਂਗਰਸ ਇਹਦਾ ਇਮਤਿਹਾਨ ਲੈਣਾ ਚਾਹਵੇ, ਇਹ ਇਮਤਿਹਾਨ ਦੇਣ ਵਾਸਤੇ ਖੜਾ ਹੈ ਕਿ ਅਸੀਂ ਛਾਤੀਆਂ ਤਾਣ ਕੇ ਖੜੇ ਹਾਂ ਤੇ ਅਸੀਂ ਅਗਾਂਹ ਵੀ ਪਾਰਲੀਮੈਂਟ ਦੇ ਸੰਘਰਸ਼ ਵਿੱਚ ਵੀ ਤੇ ਉਸ ਤੋਂ ਬਾਅਦ ਵੀ ਅਸੀਂ ਸਾਡੀ ਜਿੱਥੇ ਵੀ ਪਰਖ ਦੀ ਲੋੜ ਹੋਈ, Tarn Taran ਹਲਕੇ ਦਾ ਕਾਂਗਰਸੀ ਹਰ ਪਰਖ ਦੇ ਵਿੱਚ ਤੁਹਾਡੇ ਨਾਲ ਖੜੇਗਾ।
ਇਹਨਾਂ ਨੇ ਜਦੋਂ ਤੱਕ ਜਾਣਾ, ਤੁਸੀਂ ਵੇਖਿਓ ਤੁਹਾਨੂੰ ਕੀ ਕੀ ਇਹਦੇ ਹੋਰ ਵਿਖਾ ਕੇ ਜਾਣਗੇ। ਤੁਹਾਨੂੰ ਇਹ ਪਛਤਾਵਾ ਹੋਏਗਾ ਕਿ ਕਿਸ ਕਿਸਮ ਦੀ ਜਮਾਤ ਅਸੀਂ ਲੈ ਆਂਦੀ ਵੋਟਾਂ ਪਾ ਕੇ। ਟੋਟਲੀ ਇਨਸੈਂਸਿਟਿਵ, ਕਿਸੇ ਕੋਲ ਐਜੂਕੇਸ਼ਨ ਹੈ ਨਹੀਂ, ਕਿਸੇ ਕੋਲ ਰਾਜ ਕਰਨ ਦਾ ਕੋਈ ਐਕਸਪੀਰੀਅੰਸ ਹੈ ਨਹੀਂ। ਤੇ ਜਦੋਂ ਅਸੀਂ ਇਸ ਕਿਸਮ ਦੇ ਲੋਕਾਂ ਨੂੰ ਤਾਕਤ ਦੇ ਦਿੰਦੇ ਹਾਂ ਤੇ ਤੁਸੀਂ ਆਪਣੇ ਆਪ ਹੀ ਸਮਝੋ ਕਿ ਇੱਥੇ ਬਣਾਉਣਗੇ ਕੀ ਤੇ ਬਣੇਗਾ ਕੀ, ਤੇ ਪੰਜਾਬ ਦਾ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ।
ਪ੍ਰਤਾਪ ਸਿੰਘ ਬਾਜਵਾ, ਨੇਤਾ ਵਿਰੋਧੀ ਧਿਰ, Tarn Taran ਦੇ ਵਿੱਚ ਬਹੁਤ ਚਿਰ ਤੋਂ ਉਹਨਾਂ ਨੇ ਇਹ ਇੱਛਾ ਜਤਾਈ ਸੀ ਕਿ ਮੈਂ ਤੇਰੀ ਟੀਮ ਨੂੰ ਮਿਲਣ ਵਾਸਤੇ Tarn Taran ਦੇ ਵਿੱਚ ਆਉਣਾ। ਮੈਂ ਖੁਸ਼ਕਿਸਮਤ ਹਾਂ ਕਿ ਅੱਜ ਉਹਨਾਂ ਨੇ ਮੈਨੂੰ ਉਹ ਪੁਰਾਣੀ ਗੱਲ ਯਾਦ ਰੱਖੀ ਤੇ ਮੈਨੂੰ ਉਹ ਮੌਕਾ ਦਿੱਤਾ ਤੇ ਅੱਜ Tarn Taran ਦੇ ਵਿੱਚ ਪੰਜਾਬ ਕਾਂਗਰਸ ਦੀ ਟੀਮ, ਪੰਜਾਬ ਕਾਂਗਰਸ ਦੀ Tarn Taran ਦੀ ਟੀਮ, ਜਿਹੜੀ ਮੇਰਾ ਖਿਆਲ ਹੈ ਕਿ ਉਹਨਾਂ ਗਿਣਵੇਂ ਚੁਣਵੇਂ 20-22 Tarn Taran ਪੰਜਾਬ ਦੇ ਅਸੈਂਬਲੀ ਹਲਕਿਆਂ ਦੇ ਵਿੱਚ ਹੈ, ਜਿਨ੍ਹਾਂ ਦੇ ਵਿੱਚ ਸਟਰਕਚਰ ਪੂਰੀ ਹੋ ਚੁੱਕੀ ਹੈ। ਅਸੀਂ ਬੂਥ ਕਮੇਟੀਆਂ ਤੱਕ ਬਣਾ ਚੁੱਕੇ ਹਾਂ। ਅੱਜ ਇਹ ਸਾਡੇ ਸਾਰੇ ਅਹੁਦੇਦਾਰ ਬੂਥ ਲੈਵਲ ਦੀਆਂ ਕਮੇਟੀਆਂ ਤੋਂ ਲੈ ਕੇ ਜ਼ਿਲ੍ਹਾ ਲੈਵਲ ਤੱਕ ਦੇ ਸਾਰੇ ਅਹੁਦੇਦਾਰ ਜਿਹੜੇ ਸੀ, ਉਹਨਾਂ ਦੇ ਨਾਲ ਮੀਟਿੰਗ ਕਰਨ ਵਾਸਤੇ ਬਾਜਵਾ ਸਾਹਿਬ ਆਏ ਸੀ। ਹੋਰ ਸਾਡਾ ਕੋਈ ਧੜੇਬੰਦੀ ਦਾ ਜਾਂ ਕੋਈ ਵਿਸ਼ੇਸ਼ ਪ੍ਰੋਗਰਾਮ ਨਹੀਂ ਸੀ। ਅਸੀਂ ਆਪਣੇ ਹਲਕੇ ਵੱਲੋਂ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਸਾਂ ਕਿ ਅਸੀਂ ਕਾਂਗਰਸ ਵਾਸਤੇ ਖੜ੍ਹੇ ਹਾਂ ਤੇ ਕਾਂਗਰਸ ਪਾਰਟੀ ਜਿਹਨੂੰ ਵੀ ਪਾਰਲੀਮੈਂਟ election ਦੇ ਵਿੱਚ ਲਿਆਊਗੀ, ਅਸੀਂ ਜੀ ਜਾਨ ਨਾਲ ਉਹਦੇ ਨਾਲ।
ਆ ਜਿਹੜਾ 9 ਬੰਦੇ ਮਰੇ ਸ਼ਰਾਬ ਪੀ ਕੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਪੰਜਾਬ ਸਕੱਤਰ ਨੂੰ ਜਿਹੜਾ ਨੋਟਿਸ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇੱਕੋ ਗੱਲ ਕਹਿਣਾ ਚਾਹੁੰਦਾ, ਪਹਿਲੇ ਬਿਆਨ ਭਗਵੰਤ ਮਾਨ, ਜਦੋਂ ਪਹਿਲੇ ਇਹ ਹੂਚ ਕਾਂਡ ਹੋਇਆ ਇਲੀਗਲ ਸ਼ਰਾਬ ਨਾਲ Tarn Taran ਬਟਾਲੇ ਲੋਕ ਡੈਥ ਹੋਈ ਸੀ, ਉਦੋਂ ਇਹ ਕਹਿੰਦਾ ਸੀ ਕਿ ਐਕਸਾਈਜ਼ ਮੰਤਰੀ ਤੇ 302 ਦਾ ਪਰਚਾ ਦਿੱਤਾ ਜਾਏ। ਇਹੀ ਮੈਂ ਅੱਜ ਭਗਵੰਤ ਜੀ ਨੂੰ ਕਿਹਾ, ਮਾਨ ਸਾਹਿਬ, ਤੁਹਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਐਡੀ ਵੱਡੀ ਟ੍ਰੈਜੇਡੀ ਹੋਈ, 9 ਲੋਕ ਮਾਰੇ ਗਏ, ਉਹ ਵੀ ਹਰਪਾਲ ਸਿੰਘ ਚੀਮੇ ਦੇ ਜੱਦੀ ਹਲਕੇ ਦਿੜ ਵਿੱਚ, ਐਕਸਾਈਜ਼ ਦਾ ਮੰਤਰੀ ਵੀ ਉਹ ਹੈ, ਨਜਾਇਜ਼ ਸ਼ਰਾਬ ਨਿਕਲਦੀ। ਇੱਕ ਤੇ ਗੱਲ ਕਲੀਅਰ ਹੋ ਗਈ ਕਿ ਨਜਾਇਜ਼ ਸ਼ਰਾਬ ਹੀ ਇਹੀ ਕਢਾਉਂਦੇ, ਤੇ ਦੂਜੀ ਗੱਲ ਹੁਣ 302 ਦਾ ਪਰਚਾ ਦਿਓ। ਮੈਂ ਅੱਜ ਮੰਗ ਕੀਤੀ ਹੈ ਕਿ ਜਿਹੜਾ ਹਰਪਾਲ ਚੀਮਾ ਹੈ, ਇਹਦਾ ਅਸਤੀਫਾ ਲਿਆ ਜਾਏ ਤੇ 302 IPC ਥੱਲੇ ਜੋ ਭਗਵੰਤ ਮਾਨ ਉਦੋਂ ਮੰਗ ਕਰਦਾ ਰਿਹਾ, ਮੈਂ ਵੀਡੀਓ ਵੀ ਲਾਈ ਮੇਰੇ, ਹੁਣ ਤੁਸੀਂ ਉਹਦੇ ਤੇ ਇੰਸਟਾਗ੍ਰਾਮ ਅਕਾਊਂਟ 'ਚ ਜਾਂ ਟਵਿੱਟਰ ਤੇ ਚਲੇ ਜਾਓ, ਮੈਂ ਮੰਗ ਕੀਤੀ ਹੈ ਕਿ ਤੂੰ ਆਪਣੇ ਵੈਸੇ ਤੇ ਕਿਸੇ ਬਿਆਨ ਤੇ ਰਿਹਾ ਤੇ ਹੈ ਨਹੀਂ, ਪਲਟੀ ਮਾਰ ਜਾਂਦਾ 2 ਘੰਟਿਆਂ 'ਚ, ਬਟ ਉਹਨੂੰ ਕਹੋ ਕਿ ਉਹੀ ਜਿਹੜਾ ਤੂੰ ਉਸ ਟਾਈਮ ਇੱਕ ਗੱਲ ਕਹੀ ਸੀ ਕਿ 302 ਦਾ ਪਰਚਾ ਐਕਸਾਈਜ਼ ਮੰਤਰੀ ਤੇ ਹੋਣਾ ਚਾਹੀਦਾ, ਇਹੀ ਅਸੀਂ ਮੰਗ ਕਰ ਰਹੇ ਹਾਂ। ਇਹਦੇ ਤੇ ਪਰਚਾ ਕਰਾ ਹਰਪਾਲ ਸਿੰਘ ਚੀਮਾ ਤੇ ਨਾਲ ਇਹਦੇ ਕੋਲ ਅਸਤੀਫਾ ਲਓ।
ਸਰ, ਇੱਕ election ਦੀ ਕਿਤੇ ਦੀ ਜੂਨ 'ਚ election ਹੋ ਰਹੀ ਹੈ, ਕਾਫੀ ਡਿਲੇ ਹੋ ਗਈ ਆ।
ਨਹੀਂ, ਉਹ ਜਾਣ ਕੇ ਵੇਖੋ, ਤੁਸੀਂ ਇੱਕ ਚੀਜ਼ ਵੇਖੋ, ਜੂਨ ਦਾ ਹਫਤਾ ਉਹ ਹੈ, ਸਾਰੇ election ਕਮਿਸ਼ਨ ਜਾਣਦਾ ਕਿ ਸਾਰਿਆਂ ਨਾਲੋਂ ਵੱਧ ਝੋਨੇ ਦੀ ਲਗਾਈ ਉਦੋਂ ਹੁੰਦੀ। ਇੱਕ ਪਾਸੇ election ਕਮਿਸ਼ਨਰ ਕਹਿੰਦੀ ਹੈ ਕਿ ਕੋਈ ਵੀ ਵੋਟਰ ਘਰ ਨਹੀਂ ਰਹਿਣਾ ਚਾਹੀਦਾ, ਕਰੋੜਾਂ ਰੁਪਈਏ ਦੇ ਕੇ ਤੁਸੀਂ ਫਿਲਮ ਐਕਟਰਾਂ ਨੂੰ ਆਪਣੀ election ਕਮਿਸ਼ਨ ਦਾ ਇੱਕ ਪੋਸਟਰ ਬੁਆਏ ਬਣਾਇਆ ਕਿ ਲੋਕਾਂ ਨੂੰ ਅਪੀਲ ਕੀਤੀ ਜਾਏ ਕਿ ਵੋਟਾਂ ਪਾਓ, ਬਹੁਤ ਕੀਮਤੀ ਨੇ, ਕੋਈ ਬੰਦਾ ਘਰੇ ਨਾ ਰਹੇ। ਤੇ ਤੁਸੀਂ ਉਸ ਟਾਈਮ ਤੇ ਜਦੋਂ ਸਾਰੀ ਕਿਸਾਨੀ ਤੇ ਸਾਰੇ ਖੇਤ ਮਜ਼ਦੂਰ ਕਿਸਾਨਾਂ 'ਚ ਹੋਣਗੇ, ਆਪਣੀ ਜ਼ਮੀਨਾਂ 'ਚ ਹੋਣਗੇ, ਝੋਨਾ ਲਾਉਂਦੇ, ਤੁਸੀਂ ਉਸ ਟਾਈਮ ਤੇ election ਰੱਖੀ ਸੋ that rural Punjab, ਜਿਹੜਾ ਪੇਂਡੂ ਪੰਜਾਬ ਹੈ, ਉਹਦੇ 'ਚ ਵੋਟਾਂ ਦੀ ਪਰਸੈਂਟੇਜ ਘੱਟ ਜੇ। ਤੇ ਦੂਜੀ ਗੱਲ ਹੈ ਕਿ ਸਾਰੇ ਹਿੰਦੁਸਤਾਨ 'ਚੋਂ ਸਾਰਿਆਂ ਨੂੰ ਕਮਜ਼ੋਰ ਭਾਜਪਾ ਦੀ ਪੋਜੀਸ਼ਨ ਜਿਹੜੀ ਪੰਜਾਬ 'ਚ ਜਾਂ ਸਾਊਥ ਇੰਡੀਆ 'ਚ ਜਾਂ ਪੰਜਾਬ 'ਚ, ਤੇ ਇਹ ਚਾਹੁੰਦੇ ਨੇ ਕਿ ਸਾਰਾ ਪੈਰਾਫਰਨੀਲੀਆ ਸਾਡਾ ਵਿਹਲਾ ਹੋ ਜਾਏ ਹਿੰਦੁਸਤਾਨ ਤੋਂ, ਫਿਰ ਹੱਲਾ ਮਾਰੀਏ ਪੰਜਾਬ ਤੇ।
ਸਰਪੰਚਾਂ ਦੀਆਂ ਇਨਕੁਆਇਰੀਆਂ ਦੀ ਗੱਲ ਕੀਤੀ ਜਾ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਤੇ ਇੱਕੋ ਗੱਲ ਕਹੀਏ, ਤੁਸੀਂ ਇਹਦੀ ਫੱਟੀ ਪੁੱਛੋ ਆ ਜਿਹੜਾ ਆਪ ਨੇ ਕੈਂਡੀਡੇਟ ਖਿਲਾ ਰਿਹਾ, ਰੂਰਲ ਡਿਵੈਲਪਮੈਂਟ ਮਿਨਿਸਟਰ ਹੈ ਨਾ, ਇਹਦੀ ਫੱਟੀ ਪੁੱਛੋ, ਇਹਦੀ ਇਨਕੁਆਇਰੀ ਮੈਂ ਕਰੂੰਗਾ। ਇਹਨੇ ਸਰਪੰਚਾਂ ਦੀ ਇਨਕੁਆਇਰੀ ਕੀ ਕਰਾਣੀ ਹੈ? ਇਹਦੇ ਸਸਪੈਂਡ ਰੱਖਿਆ ਉਹਨਾਂ ਨੂੰ ਤੇ ਇਹ ਵੀ ਨੋਟੀਫਾਈ ਵੀ ਨਹੀਂ ਕੀਤਾ ਕਿ ਖਤਮ ਹੋ ਗਏ ਨੇ। ਅੱਜ ਦੇ ਦਿਨ ਵੀ suspended, they are in suspended animation. ਤੋਂ ਇਸ ਗੱਲ ਕਾਰਨ ਨਾ MSP ਦਿੱਤੀ ਗਈ, ਨਾ ਉਹਨਾਂ ਨੂੰ ਅਜੇ ਤੱਕ ਜਸਟਿਸ ਦਿੱਤੀ ਗਈ, ਨਾ 700 ਤੋਂ ਵੱਧ ਜਿਹੜੀ ਸ਼ਹਾਦਤਾਂ ਹੋਈਆਂ ਸੀ ਕਿਸੇ ਨੂੰ ਕੰਪਨਸੇਸ਼ਨ ਦਿੱਤੀ ਗਈ। ਤੋਂ ਜਦੋਂ ਪੰਜਾਬ ਦਾ ਕੀਤਾ ਕੁਝ ਨਹੀਂ, ਪੰਜਾਬ ਨੂੰ ਬਿਲਕੁਲ ਅੱਖੋਂ ਪਰੋਖਿਆ ਕੀਤਾ, ਹਰ ਪਾਸਿਓਂ ਤੁਸੀਂ ਸਾਡਾ ਟ੍ਰੇਡ ਬੰਦ ਕੀਤਾ। 8000 ਕਰੋੜ ਰੁਪਈਆ ਸਾਡਾ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਪੰਜਾਬ ਦੀਆਂ ਪੇਂਡੂ ਸੜਕਾਂ ਤੇ, ਪੁਲੀਆਂ ਤੇ, ਪੁਲਾਂ ਤੇ, ਤੁਹਾਡੇ ਮੰਡੀਆਂ ਤੇ, ਸਾਡੇ ਸਪੋਰਟਸ ਸਟੇਡੀਅਮ ਸਾਡੇ ਪਿੰਡਾਂ 'ਚ ਲੱਗਣਾ ਸੀ, ਉਹ ਰੋਕਿਆ 2 ਸਾਲਾਂ ਤੱਕ। ਤੇ ਮੈਨੂੰ ਦੱਸਣ ਅੱਜ ਜਿਹੜਾ ਨਵਾਂ ਇਹਨਾਂ ਨਾਲ ਮਿਲਣ ਕਰਨ ਲੱਗੇ ਨੇ, ਇਹ ਨਿਰਾ ਅੱਖਾਂ 'ਚ ਮਿੱਟੀ ਪਾਣੀ ਹੈ ਨਾ ਜੀ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਹਸਬੈਂਡ ਐਂਡ ਵਾਈਫ ਨੂੰ ਰਿਸ਼ਤੇਦਾਰ ਕਹਿੰਦੇ ਆ ਜਾਓ ਯਾਰ, ਆਪਾਂ ਲੋਕਾਂ ਵਿੱਚ ਕੀ ਕਵਾਂਗੇ, ਨਿਆਣੇ ਦਾ ਇਸ ਟਾਈਮ ਜਿਹੜਾ ਹੈ ਵਿਆਹ ਹੋਣਾ ਤੇ ਉਹ ਲਾਵਾਂ ਫੇਰਿਆਂ 'ਚ ਇਕੱਠੇ ਹੋ ਕੇ ਖਲੋ ਜਾਓ, ਉਸ ਤੋਂ ਬਾਅਦ ਵੱਖਰੇ ਵੱਖਰੇ ਘਰਾਂ ਚਲੇ ਜਿਓ।